One of the premium and prestigious professional institutes, providing a wide range of professional courses with 100% placement assistance. We are Sri Sai Group of Institute.
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ, ਹੋਰ ਮਾੜੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ ਆ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਇਹਦੇ ਜਿਹੜੇ ਆਧਾਰ ਕਾਰਡ ਵਗੈਰਾ ਵੀ ਚੈੱਕ ਕੀਤੇ?
ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਆ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ। ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।